ਉਹ ਕਹਿੰਦਾ ਸੀ ਅੰਮ੍ਰਿਤਸਰ ਖਲੋ ਕੇ, ਕਹਿੰਦਾ ਨਿਹੰਗ ਸਿੰਘਾਂ ਨੇ ਕੀ ਕੀਤਾ ਹੈ, ਫਲਾਣੇ ਨੇ ਕੀ ਕੀਤਾ ਹੈ, ਆ ਦਮਦਮੀ ਟਕਸਾਲ ਨੇ ਕੀ ਕੀਤਾ ਹੈ, ਇਹ ਕੀ ਕਰ ਰਹੇ ਨੇ। ਤੇ ਗੁਰਮੁਖ ਪਿਆਰਿਓ, ਆਪਣੀ ਦਸਤਾਰ ਨੂੰ ਸਿਰ ਤੇ ਹੱਥ ਲਾ ਕੇ ਆਪਣੀ ਦਸਤਾਰ ਨੂੰ ਹੱਥ ਲਾਇਓ। ਇਹ ਜਿਹੜੀ ਪੱਗ ਦੇ ਪੇਚ ਮੈਂ ਕੱਢੇ ਨੇ, ਇਹ ਜੋ ਦਮਾਲਾ ਮੈਂ ਸਜਾਇਆ ਹੈ ਨਾ, ਇਹ ਦਮਾਲਾ ਮੇਰੇ ਤੱਕ ਪਹੁੰਚਣ ਲੱਗਿਆਂ ਹਜ਼ਾਰਾਂ ਸਿਰ ਲੱਥੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਜਿਹੜੀ ਪੱਗ ਬੰਨ੍ਹੀ ਹੈ, ਇਹ ਜਿਹੜੀ ਦਸਤਾਰ ਬੰਨ੍ਹੀ ਹੈ ਨਾ, ਕਿਉਂਕਿ ਸੰਗਤ ਵਿੱਚ ਹੁਣ ਨੰਗੇ ਸਿਰ ਤੇ ਕਿਸੇ ਨੇ ਬੋਲਣਾ ਨਹੀਂ, ਤੇ ਸੰਗਤ ਵਿੱਚ ਹੀ ਬੋਲਣ ਲੱਗੇ ਹੁੰਦੇ ਹੋ। ਫਲਾਣਾ ਸਾਧੂ ਕੀ ਕਰਦਾ ਰਿਹਾ ਜੀ, ਆਹ ਜਿਹੜੀਆਂ ਮਿਸਲਾਂ ਨੇ ਇਹ ਕੀ ਕਰਦੀਆਂ ਨੇ, ਇਹ ਦਲ ਪੰਥ ਕੀ ਕਰਦੇ ਨੇ, ਸ਼ਾਇਦ ਇਹ ਵਿਹਲੇ ਨੇ। ਗੁਰਮੁਖੋ ਵਿਹਲੇ ਨਹੀਂ। ਆਹ ਜਿਹੜਾ ਬਾਣਾ ਪਾਇਆ ਇਹ ਗੁਰਮੁਖਾ ਬਾਣਾ ਤੇਰੇ ਤੱਕ ਪਹੁੰਚਣ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਸਰੀਰ ਤੁੰਬਾ ਤੁੰਬਾ ਹੋ ਗਏ। ਆਖੋ ਸਤਨਾਮ ਸ੍ਰੀ। ਮਹਾਂਪੁਰਖਾਂ ਨੇ ਸਾਨੂੰ ਦੱਸਿਆ ਕਿ ਆਹ ਸੇਵਾ ਹੁੰਦੀ ਹੈ, ਇੱਦਾਂ ਕਰੀਦੀ, ਉਹਨਾਂ ਕਰਕੇ ਦੱਸਿਆ। ਜਿਵੇਂ ਬਾਬਾ ਬਿਸ਼ਨ ਸਿੰਘ ਜੀ, ਬਾਬਾ ਕੀਰਤਨ ਸਿੰਘ ਜੀ, ਬਾਬਾ ਪਾਲਾ ਸਿੰਘ ਜੀ, ਵੱਡੇ ਵੱਡੇ ਮਹਾਂਪੁਰਖ ਪਈ, ਬਾਬਾ ਜੋਗਾ ਸਿੰਘ ਜੀ ਹੁਣ ਸੁਭਾਏਮਾਨ ਨੇ। ਇਹ ਸੇਵਾ ਕਰਕੇ ਦੱਸਦੇ ਨੇ ਕਿ ਇਹ ਸੇਵਾ ਹੁੰਦੀ ਹੈ। ਤੇ ਇਹ ਸਭਾ ਵਿੱਚ ਕਹਿ ਦੇਣੀ ਗੱਲ ਕਿ ਫਲਾਣੇ ਨੇ ਕੀ ਕੀਤਾ ਜੀ, ਦਲ ਪੰਥ ਕੁਝ ਵੀ ਨਹੀਂ ਕਰ ਰਹੇ, ਨਹੀਂ ਆਹ ਨਗਾਰਾ ਲਿਆਂਦਾ ਸਾਡੇ ਤੱਕ। ਇਹ ਗੁਰਮੁਖੋ ਨਿਸ਼ਾਨ, ਇਹ ਨਿਸ਼ਾਨ ਡਿੱਗਣ ਲੱਗਣਾ ਜੰਗ ਦੇ ਮੈਦਾਨ ਵਿੱਚ, ਨਾ ਕਹਿਣਾ ਵੇਖਣਾ ਕਿ ਗੋਲੀ ਵੱਜ ਗਈ ਹੈ ਭਈ ਉਹਨੂੰ ਬਰੂਦ ਗੋਲਾ ਵੱਜ ਗਿਆ। ਜਿਹਨੇ ਨਗਾਰਾ ਫੜਿਆ, ਜਿਹੜਾ ਨਗਾਰਾ ਵਜਾਉਂਦਾ, ਜਿਹੜਾ ਨਿਸ਼ਾਨ ਜਿਹਨੇ ਫੜਿਆ ਹੋਇਆ, ਦੂਜੇ ਸਿੱਖ ਨੇ ਭੱਜ ਕੇ ਜਾ ਕੇ ਉਸ ਸਿੱਖ ਦੇ ਡਿੱਗਣ ਤੋਂ ਪਹਿਲਾਂ ਉਸ ਨਿਸ਼ਾਨ ਸਾਹਿਬ ਨੂੰ ਫਿਰ ਫੜ ਕੇ ਜੰਗ ਦੇ ਮੈਦਾਨ ਵਿੱਚ ਭੱਜ ਤੁਰਨਾ। ਇੰਨੀਆਂ ਸ਼ਹੀਦੀਆਂ ਭਈ ਇਹ ਸ਼ਹੀਦੀਆਂ ਪਾ ਕੇ ਸਾਡੇ ਕੋਲ ਇਹ ਗਾਤਰਾ ਜਿਹੜਾ ਪਾਇਆ ਹੋਇਆ, ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਆਪਾਂ ਦਾੜ੍ਹੇ ਪ੍ਰਕਾਸ਼ਮਾਨ ਕੀਤੇ ਹੋਏ ਨੇ। ਪਤਾ ਨਹੀਂ ਇਹ ਦਾੜ੍ਹਾ ਰੱਖਣ ਤੱਕ ਕਿੰਨਿਆਂ ਦੇ ਦਾੜ੍ਹੇ ਲਹੂ ਲੁਹਾਨ ਹੋਏ ਨੇ। ਇਹ ਦਾੜ੍ਹੇ ਜਿਹੜੇ ਸਾਡੇ ਨੇ ਨਾ, ਅਸੀਂ ਰੱਖ ਕੇ ਅੱਜ ਸਰਦਾਰ ਕਹਾਉਂਦੇ ਹਾਂ, ਅਸੀਂ ਸਿੰਘ ਕਹਾਉਂਦੇ ਹਾਂ ਦੁਨੀਆ ਤੇ। ਬੜਿਆਂ ਦੇ ਦਾੜ੍ਹੇ ਦੇ ਵਿੱਚ ਦੀ ਲਹੂ ਨਿਕਲ ਗਿਆ ਗੁਰਮੁਖੋ। ਕਈਆਂ ਦੇ ਸੀਸ ਬਾਬਾ ਦੀਪ ਸਿੰਘ ਵਰਗੇ ਮਹਾਂਪੁਰਖਾਂ ਦੇ ਸੀਸ ਜ਼ਮੀਨ ਤੇ ਡਿੱਗੇ, ਉਹ ਡਿੱਗੇ ਹੋਏ ਸੀਸ ਉਹਨਾਂ ਨੇ ਆਪਣੇ ਹੱਥ ਤੇ ਰੱਖ ਕੇ ਯੁੱਧ ਕੀਤੇ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਜਦੋਂ ਇਹੋ ਜਿਹੀਆਂ ਗੱਲਾਂ ਪਈ ਲੋਕ ਸਟੇਜ ਤੇ ਕਹਿ ਜਾਂਦੇ ਆਣ ਕੇ, ਤੇ ਹਜ਼ਾਰਾਂ ਲੋਕ ਗਾੜੀ ਸੁਣਨ ਵਾਲੇ, ਕੋਈ ਵੀ ਨਹੀਂ ਪੁੱਛਦਾ ਉਹਨਾਂ ਨੂੰ ਵੀ ਭਈ ਸਾਡਾ ਤੇ ਲਹੂ ਭਿੱਜਾ ਇਤਿਹਾਸ। ਇੱਥੇ ਕੋਈ ਸ਼ਹੀਦਾਂ ਦੀ ਕਮੀ ਨਹੀਂ, ਇੱਥੇ ਨੱਬਿਆਂ ਸਾਲਾਂ ਦੇ ਸ਼ਹੀਦ, ਇੱਥੇ ਪਚਾਸੀਆਂ ਸਾਲਾਂ ਦੇ ਬਾਬਾ ਦੀਪ ਸਿੰਘ ਸ਼ਹੀਦ, ਭਾਈ ਮਨੀ ਸਿੰਘ ਜੀ ਪੋਟਾ ਪੋਟਾ ਕਟਾਉਣ ਵਾਲੇ, ਬੰਦ ਬੰਦ ਕਟਾਉਣ ਵਾਲੇ ਸ਼ਹੀਦ। ਤੇ ਜਦੋਂ ਆਪਾਂ ਜੂਨ ਉੱਨੀ ਸੌ ਚੁਰਾਸੀ ਦਾ ਵੇਖਦੇ ਹਾਂ ਨਾ, ਉੱਥੇ ਦੋ ਸਾਲਾਂ ਦਾ ਵੀ ਸ਼ਹੀਦ ਹੈਗਾ ਹੈ, ਉੱਥੇ ਦੋ ਮਹੀਨਿਆਂ ਦਾ ਵੀ ਸ਼ਹੀਦ ਹੈਗਾ ਹੈ, ਉੱਥੇ ਮੈਂ ਵੇਖਿਆ ਅਠਾਰਾਂ ਦਿਨਾਂ ਦਾ ਵੀ ਸ਼ਹੀਦ ਹੈਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਦੀ ਉਮਰ ਅਠਾਰਾਂ ਦਿਨ, ਅਜੇ ਅਠਾਰਾਂ ਦਿਨ ਉਮਰ, ਉਹਦੇ ਵੀ ਗੋਲੀਆਂ ਲੱਗੀਆਂ ਪਈ ਉਹ ਵੀ ਸ਼ਹੀਦ ਹੈ। ਬਰਾਬਰ ਤੇ ਸ਼ਹੀਦੀਆਂ ਪਾਈਆਂ ਸਾਰਿਆਂ ਨੇ। ਸਿੱਖਾਂ ਦੀਆਂ ਡਿਊਟੀਆਂ ਲੱਗਦੀਆਂ ਰਹੀਆਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਦੀ ਸੰਭਾਲ ਦੀਆਂ। ਸਿੱਖਾਂ ਦੇ ਗੋਲੀਆਂ ਲੱਗੀਆਂ, ਬੰਬ ਆਏ ਵੱਜੇ, ਪਰ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆ ਸਰੂਪ ਸਾਂਭ ਕੇ ਸਾਡੇ ਤੱਕ ਪਹੁੰਚਾਇਆ। ਮੈਂ ਕਹਿੰਦਾ ਉਹਨਾਂ ਕੱਖ ਵੀ ਨਾ ਕੀਤਾ ਹੋਵੇ, ਸਾਨੂੰ ਬਾਣੀ ਤੇ ਬਾਣਾ ਦਿੱਤਾ, ਅਸੀਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਸੋ ਗੁਰਮੁਖ ਪਿਆਰੋ, ਚੜ੍ਹਦੀ ਕਲਾ ਦੇ ਪ੍ਰਤੀਕ ਬਣੀਏ। ਇੱਕ ਦੂਜੇ ਤੇ ਉਂਗਲ ਚੁੱਕਣ ਦੀ ਕੋਈ ਕਿਸੇ ਨੂੰ ਜ਼ਰੂਰਤ ਨਹੀਂ। ਆਪੋ ਆਪਣੇ ਪਈ ਸੁਭਾਅ ਅਨੁਸਾਰ ਬੰਦਗੀ ਕਰੋ, ਨਾਮ ਜਪੀਏ। ਜੋ ਮਹਾਂਪੁਰਖਾਂ ਨੇ ਕੀਤਾ ਉਹ ਉਹਨਾਂ ਦੀਆਂ ਕਰਨੀਆਂ ਨੇ, ਉਹ ਉਹਨਾਂ ਦੀਆਂ ਕਮਾਈਆਂ ਨੇ। ਗੁਰਮੁਖ ਪਿਆਰਿਓ, ਅਸੀਂ ਕਿੰਨੀ ਕੁ ਕਮਾਈ ਕਰ ਸਕਦੇ? ਕੋਈ ਵੱਡੀਆਂ ਦੁਕਾਨਾਂ ਹੁੰਦੀਆਂ ਨਾ, ਵੱਡੇ ਵੱਡੇ ਸ਼ੋਰੂਮ ਹੁੰਦੇ ਨੇ, ਕੋਈ ਛੋਟੀਆਂ ਦੁਕਾਨਾਂ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਹੁੰਦੀਆਂ, ਉਹ ਵੀ ਚੱਲੀ ਜਾਂਦੀਆਂ। ਇਹ ਆਪਾਂ ਤੇ ਗਲੀਆਂ ਦੀ ਦੁਕਾਨ ਵਾਲੇ ਹੈ।